ਸੁਪਰੀਮ ਕੋਰਟ ਦੇ ਵੱਲੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ ਤੇ ਆਖਿਆ ਜਾ ਰਿਹਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਤੇ ਉਧਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਕੇਂਦਰ ਸਰਕਾਰ ਦੇ ਵੱਲੋਂ ਗੱਲਬਾਤ ਲਈ ਸੱਦਾ ਨਹੀਂ ਆਉਂਦਾ, ਉਨੀ ਦੇਰ ਤੱਕ ਕੋਈ ਵੀ ਡਾਕਟਰੀ ਸਹੂਲਤ ਨਹੀਂ ਲਈ ਜਾਵੇਗੀ, ਡਾਕਟਰ ਹਸਪਤਾਲ ਦੇ ਵਿੱਚ ਦਾਖਲ ਨਹੀਂ ਹੋਵਾਂਗਾ। ਤੇ ਸੁਪਰੀਮ ਕੋਰਟ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ ਤੇ ਇਸ ਦੇ ਵਿੱਚ ਇੱਕ ਹੀ ਰਾਹ ਬਚਦਾ ਹੈ, ਕਿਸਾਨਾਂ ਨਾਲ ਟਕਰਾਅ ਦਾ, ਧੱਕੇ ਨਾਲ ਚੁੱਕ ਕੇ ਲੈ ਕੇ ਜਾਣ ਦਾ। ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ। ਉਹਨਾਂ ਦਾ ਕਹਿਣਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਟਕਰਾਅ ਨਹੀਂ ਚਾਹੁੰਦੇ ਆ। ਉਹਨਾਂ ਨੇ ਕਹਿਣਾ ਕਿ ਪਹਿਲਾਂ ਵੀ ਅਸੀਂ ਜਦੋਂ ਡੱਲੇਵਾਲ ਦੇ ਵੱਲੋਂ ਮਰਨ ਵਰਤ ਅੱਜ ਸ਼ੁਰੂ ਨਹੀਂ ਕੀਤਾ ਗਿਆ ਸੀ, ਉਹਨਾਂ ਨੂੰ ਚੁੱਕਿਆ ਸੀ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ, ਤੇ ਉਧਰ ਦੂਜੇ ਪਾਸੇ ਹੋਰ ਕੋਈ ਵਿਅਕਤੀ ਧਰਨੇ ਤੇ ਬੈਠ ਗਿਆ ਸੀ। ਤੇ ਉਧਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਵੀ ਕਿਸਾਨਾਂ ਦੇ ਹੀ ਪੁੱਤਰ ਨੇ, ਤੇ ਜੇਕਰ ਉਹ ਕਿਸਾਨਾਂ ਨਾਲ ਅਜਿਹਾ ਵਿਵਹਾਰ ਕਰਦੇ ਨੇ, ਉੱਥੇ ਹਫੜਾ ਦਫੜੀ ਮਚਦੀ ਹੈ, ਤਾਂ ਆਪਸ ਵਿੱਚ ਲੜਾਈ ਝਗੜਾ ਹੋਵੇਗਾ। ਇਹੀ ਤਾਂ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਅਸੀਂ ਆਪਸ ਦੇ ਵਿੱਚ ਲੜੀਏ।
ਉਹਨਾਂ ਨੂੰ ਜ਼ਬਰਦਸਤੀ ਚੱਕ ਕੇ ਲੈ ਜਾਓ ਜੀ ਹਸਪਤਾਲ 'ਚ। ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ, ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ, ਡੀਐਮਸੀ 'ਚ ਅਸੀਂ ਚੈੱਕਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ, ਉਹ ਬੈਠ ਗਿਆ ਸੀਗਾ। ਸੋ ਮਤਲਬ ਤੁਸੀਂ, ਅੱਛਾ, ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ। ਪ੍ਰਧਾਨ ਮੰਤਰੀ ਹੋ ਦੇਸ਼ ਦੇ, ਖੇਤੀ ਮੰਤਰੀ ਹੋ ਦੇਸ਼ ਦੇ, ਔਰ ਪੰਜਾਬ ਦੇਸ਼ ਦਾ ਹਿੱਸਾ ਹੈ, ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ। ਸੋ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ, ਮਾਣਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਫੈਸਲਾ ਸਿਰ ਮੱਥੇ ਹੈ। ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਂਸ਼ੀਅਸ ਹਾਂ, ਹਰ ਵਕਤ ਅਲਰਟ ਹਾਂ। ਉਹਨਾਂ ਨੂੰ ਕਿਹਾ ਵੀ ਹੋਇਆ, ਸਾਡੀ ਉਹਨਾਂ ਦੇ ਜਿਹੜੀ ਆਲੇ ਦੁਆਲੇ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ। ਮੈਂ ਵੀ ਜਦੋਂ ਗੱਲ ਕੀਤੀ ਸੀ, ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀਗਾ, ਕੋਈ ਹੈਲਥ ਐਮਰਜੈਂਸੀ ਚ ਨਾ ਪਇਓ, ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜੇ ਕਿ ਕਿਸੇ ਦੀ ਆਪਸ 'ਚ ਹੀ। ਪੰਜਾਬ ਪੁਲਿਸ ਕੌਣ ਹੈ ਜੀ? ਉਹ ਵੀ ਕਿਸਾਨਾਂ ਦੇ ਮੁੰਡੇ ਆ। ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀ ਹੈ, ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ। ਉਹ ਚਾਹੁੰਦੇ ਆ ਵੀ ਲੜ ਪੋ। ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉੱਥੇ ਆਵਾਜ਼ ਉਠਾਈ ਹੈ। ਪਾਰਲੀਮੈਂਟ ਜਦੋਂ ਸੈਸ਼ਨ ਚੱਲਦਾ ਸੀ, ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਆਵਾਜ਼ ਉਠਾਈ ਸੀ।
ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ। ਅਸੀਂ ਆਪਣੇ ਧਰਤੀ ਵਿਚਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਅਸੀਂ ਕਰ ਰਹੇ। ਨਹਿਰੀ ਪਾਣੀ ਜਿਹੜਾ ਉਹਦਾ ਤੁਸੀਂ ਪੜ੍ਹ ਹੀ ਲਿਆ ਹੋਣਾ, ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਜਿਹੜੀ ਖੇਤੀ ਨੂੰ ਨੰਬਰ ਇੱਕ ਤੇ ਰੱਖਿਆ ਸੀ ਗੁਰੂ ਨਾਨਕ ਸਾਹਿਬ ਨੇ, ਉੱਤਮ ਨੰਬਰ ਇੱਕ ਤੇ, ਵਪਾਰ ਨੂੰ ਦੂਜੇ ਨੰਬਰ ਤੇ, ਨੌਕਰੀ ਨੂੰ ਤੀਜੇ ਨੰਬਰ ਤੇ। ਅੱਜ ਉਲਟਾ ਹੋ ਗਿਆ ਜੀ, ਨੌਕਰੀ ਪਹਿਲੇ ਨੰਬਰ ਤੇ ਆ ਗਈ, ਵਪਾਰੀ ਪਹਿਲੇ ਨੰਬਰ ਤੇ ਆ ਗਏ, ਖੇਤੀ ਕਿਤੇ ਰੁਲੀ ਗਈ ਵਿੱਚ ਹੀ, ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕਰ ਨਹੀਂ ਸਕਦੇ, ਖੇਤੀ ਕਰ ਲਓ। ਸੋ ਇਹਨੂੰ ਲਾਹੇਵੰਦ ਧੰਦਾ ਤਾਂ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ, ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ। ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ। ਸਾਨੂੰ ਸਾਡੇ ਐਫ ਸੀ ਆਈ ਨੂੰ ਅਸੀਂ ਚਾਵਲ ਦਿੰਨੇ ਆ, ਸਾਨੂੰ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਇਕਤਾਲੀ ਬਿਆਲੀ ਹਜ਼ਾਰ ਕਰੋੜ ਰੁਪਇਆ ਦੇ ਕੇ ਸਾਨੂੰ ਕਹਿੰਦੇ ਨੇ ਤੁਹਾਨੂੰ ਦੇਖੋ ਇੰਨੇ ਪੈਸੇ ਦਿੱਤੇ। ਉਹ ਭਈ ਸਾਨੂੰ ਤੁਸੀਂ ਐਂ ਦਿੱਤੇ, ਅਸੀਂ ਤੁਹਾਨੂੰ ਚੌਲ ਦੇ ਰਹੇ ਹਾਂ ਦੇਸ਼ ਵਾਸਤੇ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਅਸੀਂ ਤਾਂ ਧਰਤੀ ਆਪਣੀ ਧਰਤੀ ਖਾ ਗਏ ਇਸ ਤਾਂ ਇਸ ਚੱਕਰ 'ਚ।